ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਾਨੂੰ ਵੀਰ ਇੱਕ ਮਿਲਿਆ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਇਹ ਵੀਰ, ਕਿੰਨਾ ਕੁ ਟਾਈਮ ਹੋ ਗਿਆ ਆਉਂਦੇ ਨੂੰ?
ਭਾਈ, ਇਹ ਮੇਰਾ ਦੂਸਰਾ ਚੁਪਹਿਰਾ ਸਾਹਿਬ ਹੈ।
ਕੀ ਸੁੱਖ ਕੇ ਉਹਨੇ ਭਾਜੀ?
ਭਾਜੀ, ਸਰਬੱਤ ਦਾ ਭਲਾ ਤੇ ਸੁੱਖ ਸ਼ਾਂਤੀ।
ਭਾਈ, ਕੋਈ ਆਪਣੀ ਇੱਛਾ ਨਹੀਂ ਹੈਗੀ ਵੀ ਮਨ ਦੀ ਸ਼ਾਂਤੀ ਲਈ ਆਉਂਦੇ ਆ।
ਮਨ ਦੀ ਸ਼ਾਂਤੀ ਦੀ ਬਸ।
ਤੇ ਕਿੰਨੇ ਚੁਪਹਿਰਾ ਸਾਹਿਬ ਸੁੱਖਿਆ ਤੁਸੀਂ?
ਪੰਜ।
ਤੇ ਹੁਣ
ਇਹ ਦੂਸਰਾ ਵਾ, ਪੰਜ ਪੂਰੇ ਕਰਕੇ ਫਿਰ ਲਗਾਤਾਰ ਫਿਰ ਐਤਵਾਰ ਦੇ ਐਤਵਾਰ ਆਇਆ ਕਰਾਂਗੇ। ਫਿਰ ਵੀ ਛੱਡਣੇ ਨਹੀਂ ਹੈਗੇ। ਇੱਥੇ ਆਣ ਕੇ ਬਹੁਤ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ।
ਇਦਾਂ ਜਿੱਦਾਂ ਲੱਗਦਾ ਵੀ ਜਿੱਦਾਂ ਮਨ ਤੇ ਕੋਈ ਬਹੁਤ ਵੱਡਾ ਬੋਝ ਹੁੰਦਾ ਦੁਨੀਆਦਾਰੀ ਵਿੱਚ, ਉਹ ਹਲਕਾ ਹੋ ਜਾਂਦਾ।
ਹਲਕਾ ਹੋ ਜਾਂਦਾ ਭਾਜੀ। ਆਣ ਕੇ ਇੱਥੇ ਸੁੱਖ ਸ਼ਾਂਤੀ ਮਿਲਦੀ, ਸਕੂਨ ਮਿਲਦਾ। ਮਤਲਬ ਕਿ ਜਿਸ ਤਰ੍ਹਾਂ ਨਾ ਬਹੁਤ ਕੁਛ ਜਿਹੜਾ ਜਿਹੜਾ ਮਤਲਬ ਕਿ ਸ਼ਾਂਤੀ ਨਹੀਂ ਮਿਲਦੀ, ਉਹ ਇੱਥੇ ਆਣ ਕੇ ਮਿਲਦੀ ਹੈ।
ਜਦੋਂ ਆਪਾਂ ਬਾਣੀ ਪੜ੍ਹਦੇ ਆ,
ਬਾਣੀ ਪੜ੍ਹਦੇ ਆ, ਉਹਦਾ ਇੱਕ ਅੱਖਰ ਵ- ਅਲੱਗ ਹੀ ਸਕੂਨ ਮਿਲਦਾ ਵਾ, ਰੂਹ ਨੂੰ ਸ਼ਾਂਤੀ ਮਿਲਦੀ।
ਚਲੋ ਸਮਾਂ ਆਪਣਾ ਲੇਖੇ 'ਚ ਲੱਗਦਾ, ਸਵਾਸ ਲੇਖੇ 'ਚ ਲੱਗਦਾ।
ਹਾਂਜੀ, ਹਾਂਜੀ, ਸਵਾਸ ਲੇਖੇ 'ਚ ਲੱਗਦਾ।
ਇੱਕ ਪਾਸੇ ਬੰਦਾ ਬਾਹਰ ਦੁਨੀਆਦਾਰੀ ਤੁਰਿਆ ਫਿਰਦਾ, ਉਹਨੇ ਇੱਕ ਮਿੰਟ ਵੀ ਨਹੀਂ ਬਾਣੀ ਪੜ੍ਹਨੀ ਹੈ ਨਾ।
ਹਾਂਜੀ, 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 ਬਾਣੀ ਪੜ੍ਹ ਲਈ।
ਇੱਥੇ ਚਲੋ ਇਸੇ ਬਹਾਨੇ ਆਣ ਕੇ ਬੰਦਾ ਚਾਰ ਘੰਟੇ ਬਾਣੀ ਵੀ ਪੜ੍ਹਦਾ, ਚਲੋ ਉਹਨੂੰ ਮਨੋਕਾਮਨਾ ਵੀ ਉਹਦੀਆਂ ਪੂਰੀਆਂ ਹੁੰਦੀਆਂ।
ਪੂਰੀਆਂ ਹੁੰਦੀਆਂ।
ਮਤਲਬ ਇਹ- ਇਹ- ਇੱਥੇ ਆਉਣ ਦਾ ਫਾਇਦਾ ਹੀ ਫਾਇਦਾ ਹੈ, ਨੁਕਸਾਨ ਥੋੜ੍ਹਾ ਕੋਈ।
ਹਾਂਜੀ ਹਾਂਜੀ ਆਪਾਂ ਇਸ ਤਰ੍ਹਾਂ ਕਰਨੇ ਜੀ, ਆਪਾਂ ਸਰਬੱਤ ਦਾ ਭਾ- ਭਲਾ ਮੰਗੀਏ ਤਾਂ ਸਮਝ ਲਓ ਸਾਨੂੰ ਸਾਰਾ ਕੁਝ ਹੀ ਮਿਲ ਗਿਆ।
ਠੀਕ ਹੈ।
ਸਰਬੱਤ ਦਾ ਭਲਾ ਮੰਗਾਂਗੇ, ਫਿਰ ਆਪਣਾ ਭਲਾ ਆਪਣੇ ਆਪ ਹੋ ਜਾਣਾ। ਜ਼ਰੂਰੀ ਨਹੀਂ ਕਿ ਇੱਥੇ ਆਣ ਕੇ ਆਪਾਂ ਇੱਥੇ ਜ਼ਰੂਰੀ ਆਣ ਕੇ ਸਾਨੂੰ ਇੱਥੇ ਕੁਝ ਮੰਗਣਾ ਨਹੀਂ ਚਾਹੀਦਾ, ਸਮਾਂ ਇਹ ਕਹਿਣਾ ਚਾਹੀਦਾ ਕਿ ਸਰਬੱਤ ਦਾ ਭਲਾ ਕਰਿਓ, ਕਿਸੇ ਦੇ ਪੈਰਾਂ ਪਿੱਛੇ ਸਾਡਾ ਵੀ ਭਲਾ ਕਰਿਓ।
ਹਾਂ, ਅਸੀਂ ਵਿੱਚ ਹੀ ਆਉਂਦੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।